ਹਾਂਜੀ ਸਰ ਜੀ, ਇਹ ਜਿਹੜਾ ਪ੍ਰੋਗਰਾਮ ਹੋਇਆ ਜੀ ਮਾਨਸਾ ਵਿਖੇ ਆਪਣੇ ਗਊਸ਼ਾਲਾ ਦੇ ਵਿੱਚ, ਕੀ ਕਹਿਣਾ ਜੀ?
ਇਹ ਅੱਜ ਦਾ ਪ੍ਰੋਗਰਾਮ ਸੀਗਾ, ਇਹ ਵਣ ਵਿਭਾਗ ਵੱਲੋਂ 76ਵਾਂ ਵਣ ਮਹਾਉਤਸਵ ਬਣਾਇਆ ਗਿਆ ਸੀ। ਇਸ ਮੌਕੇ ਤੇ ਸਾਡੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਸਾਹਿਬ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਹੋਰ ਬਹੁਤ ਹੀ ਸਾਡੀਆਂ ਮੰਨੀਆਂ ਪਰਮੰਨੀਆਂ ਹਸਤੀਆਂ ਸ਼ਾਮਲ ਹੋਣ ਦੇ ਨਾਲ ਨਾਲ ਪਿੰਡਾਂ ਤੋਂ ਕਿਸਾਨ ਯੂਨੀਅਨਾਂ, ਐਨਜੀਓਜ਼ ਅਤੇ ਸਕੂਲ ਦੇ ਬੱਚੇ ਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਹੋਏ।
ਸਰ ਜੀ, ਇਹ ਪਹਿਲਾ ਪਹਿਲਾ ਪ੍ਰੋਗਰਾਮ ਹੋਇਆ ਤੇ ਜਾਂ?
ਜ਼ਿਲ੍ਹਾ ਪੱਧਰ ਤੇ ਇਹ ਜਿਹੜਾ ਹੈ ਪ੍ਰੋਗਰਾਮ ਕਾਫੀ ਦੇਰ ਬਾਅਦ ਮਾਨਸਾ ਵਿਖੇ ਹੋਇਆ ਹੈ, ਜਿੱਥੇ ਕਿ ਪੌਦੇ ਲਾਉਣ ਦੀ ਜਿਹੜੀ ਮੁਹਿੰਮ ਦੇ ਵਿੱਚ ਲੋਕਾਂ ਨੂੰ ਜੋੜਨ ਦਾ ਮੇਨ ਮਕਸਦ ਸੀ, ਕਿਉਂਕਿ ਇਸ ਸਾਲ ਪੰਜਾਬ ਸਰਕਾਰ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ 3.5 ਲੱਖ ਪੌਦਾ ਲਾਉਣ ਦਾ ਟੀਚਾ ਮਿੱਥਿਆ ਗਿਆ।
ਹਾਂਜੀ, ਕੀ ਕੀ ਨਾਮ ਹੈ ਜੀ ਆਪਣਾ?
ਸੋਹਣ ਗਰਗ ਹੈ ਜੀ ਮੇਰਾ ਨਾਮ।
ਸੋਹਣ ਗਰਗ ਜੀ, ਜਿਹੜਾ ਇਹ ਗੁਰੂ ਨਾਨਕ ਗਊਸ਼ਾਲਾ ਦੇ ਵਿੱਚ ਪ੍ਰੋਗਰਾਮ ਹੋਇਆ ਜੀ, ਇਹਨਾਂ ਬਾਰੇ ਕੀ ਕਹਿਣਾ ਜੀ?
ਸਾਨੂੰ ਬੜੀ ਖੁਸ਼ੀ ਹੈ ਜੀ, ਅੱਜ ਬਾਬਾ ਨਾਨਕ ਗਊਸ਼ਾਲਾ ਸਰਸਾ ਰੋਡ ਮਾਨਸਾ ਵਿਖੇ ਇਹ ਪ੍ਰੋਗਰਾਮ ਬਹੁਤ ਹੀ ਧੂਮਧਾਮ ਨਾਲ 76ਵਾਂ ਜ਼ਿਲ੍ਹਾ ਪੱਧਰੀ ਵਣ ਮਹਾਉਤਸਵ ਮਨਾਇਆ ਗਿਆ ਜੀ, ਜਿਸ ਦੇ ਵਿੱਚ ਡੀਐਫਐਸਓ ਸਾਹਿਬ, ਲੋਕਲ ਵਣ ਵਿਭਾਗ ਦੇ ਅਫਸਰ, ਸਾਰੇ ਰਾਜਨੀਤਿਕ ਨੇਤਾ, ਐਸਐਸਪੀ ਸਾਹਿਬ ਇੱਥੇ ਹਾਜ਼ਰ ਹੋਏ। ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਹਰ ਸਾਲ ਇਹ ਪ੍ਰੋਗਰਾਮ ਬਾਬਾ ਨਾਨਕ ਗਊਸ਼ਾਲਾ 'ਚ ਮਨਾਇਆ ਜਾਵੇ, ਤਾਂ ਕਿ ਲੋਕ ਜੋ ਟਰੀ ਪਲਾਂਟੇਸ਼ਨ ਹੋ ਰਹੀ ਹੈ ਅੱਜ ਕੱਲ੍ਹ ਬਹੁਤ, ਇਹ ਸੁਚਾਰੂ ਢੰਗ ਨਾਲ ਹੋਵੇ, ਇਹ ਪੌਦੇ ਛਾਇਆਦਾਰ ਬਣਨ, ਫਲਦਾਰ ਹੋਣ ਤੇ ਗਊਆਂ ਨੂੰ ਇਹਦਾ ਜਿਹੜਾ ਹੈਗਾ ਛਾਇਆ ਮਿਲੇ। ਬਹੁਤ ਬਹੁਤ ਧੰਨਵਾਦ। ਇੰਨਾ ਕਹਿੰਦਾ ਹੋਇਆ ਸੋਹਣ ਗਰਗ ਵੱਲੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਪਹਿਲੇ ਪ੍ਰੋਗਰਾਮ ਹੋਇਆ ਜੀ?
ਹਾਂਜੀ।
ਪਹਿਲੇ ਪ੍ਰੋਗਰਾਮ ਹੋਇਆ?
ਇਹ ਪਹਿਲਾ ਪ੍ਰੋਗਰਾਮ ਹੋਇਆ ਜੀ ਬਾਬਾ ਨਾਨਕ ਗਊਸ਼ਾਲਾ ਵਿਖੇ ਔਰ ਸਾਨੂੰ ਅਸੀਂ ਬੜੀ ਖੁਸ਼ੀ ਹੈ। ਸਾਨੂੰ ਸਾਡੇ ਜਿਹੜੇ ਮੈਨੇਜਮੈਂਟ ਦੇ ਮੈਂਬਰ ਹੈ, ਪ੍ਰਧਾਨ ਜੀ ਨੇ ਬੜੀ ਖੁਸ਼ੀ ਮਨਾਈ ਇਹਨਾਂ ਨੇ ਸਾਡੀ ਪ੍ਰੋਗਰਾਮ ਦੀ ਔਰ ਅਸੀਂ ਤਹਿ ਦਿਲੋਂ ਇਸ ਬੜੇ ਧੰਨਵਾਦ ਕਰਦੇ ਹਾਂ ਕਿ ਅੱਗੇ ਵਾਸਤੇ ਪ੍ਰੋਗਰਾਮ ਹੋਵੇ। ਬਾਬਾ ਨਾਨਕ ਗਊਸ਼ਾਲਾ ਕਮੇਟੀ ਵੱਲੋਂ ਆਪ ਸਭ ਦਾ ਸਵਾਗਤ ਹੈ ਜੀ। ਬਹੁਤ ਧੰਨਵਾਦ।
ਜਿਹੜਾ ਹੈ ਸਿਰਫ 2 ਰੁਪਏ ਪ੍ਰਤੀ ਬੂਟਾ ਦੇਣਾ ਹੈ ਤੁਹਾਨੂੰ। ਚੰਗੀ ਕਿਸਮ ਦਾ ਬੂਟਾ ਤੁਸੀਂ ਸਾਡੀਆਂ ਨਰਸਰੀਆਂ ਤੋਂ ਲੈ ਸਕਦੇ ਹੋ ਤੇ ਉਹ ਬੂਟਾ ਲਿਜਾ ਕੇ ਆਪਣਾ ਜਿੱਥੇ ਤੁਹਾਡਾ ਦਿਲ ਕਰਦਾ ਹੈ, ਉੱਥੇ ਲਾ ਕੇ ਉਸ ਨੂੰ ਪਾਲ ਸਕਦੇ ਹੋ। ਮੈਂ ਇੱਕ ਵਾਰ ਫੇਰ ਸਾਰੇ ਪਹੁੰਚੇ ਹੋਏ ਸੱਜਣਾਂ ਦਾ ਤੇ ਸਾਡੇ ਮੁੱਖ ਮਹਿਮਾਨ ਜੀ ਦਾ ਤੇ ਵਿਰਾਜਮਾਨ ਸਟੇਜ ਤੇ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you, thank you very much.
ਕੀ ਸਮਝ ਹੋਏਗੀ ਇਹ ਅਸੀਂ ਹੁਣ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸਾਡਾ ਕੋਈ ਲਾਸ ਹੋਣਾ ਹੋਵੇ, ਕਿਤੇ 500-700 ਰੁਪਏ ਦਾ ਵੀ ਹੋਣਾ ਹੋਵੇ, ਕੋਈ ਕੰਡਾ ਚੁੱਭ ਜੇ, ਸੂਈ ਲੱਗ ਜੇ ਸਾਡੇ, ਪੂਰਾ ਕੁ ਦਰਦ ਨਾਲ ਅਸੀਂ ਕਰਾਹ ਉੱਠਦੇ ਹਾਂ। ਉਹ ਸਮਝਾਂ, ਉਹ ਰੱਬੀ ਗੁਣ ਸਮਝ ਕੇ ਦੇਖੋ ਕਿ ਆਪਣੇ ਆਪ ਦੀ ਕੁਰਬਾਨੀ ਲਈ ਖੁਦ ਨੂੰ ਅਰਪਣ ਕਰ ਦੇਣਾ, ਤੇ ਉਹ ਛੋਟੇ ਗੁਰੂ, ਉਹ ਆਪਣੇ ਫਾਦਰ ਦੀ ਕੁਰਬਾਨੀ ਦੇ ਰਹੇ ਨੇ। ਤੇ ਤਾਂ ਹੀ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਕਿ ਇਸ ਕੁਰਬਾਨੀ ਦੇ ਨਾਲ ਅਸੀਂ ਅੱਜ ਕਾਇਮ ਮੁਕਾਮ ਬੈਠੇ ਹਾਂ, ਸਾਡਾ ਸਮਾਜ ਵਸਦਾ ਹੈ, ਸਾਡੇ ਲੋਕ ਵਸਦੇ ਨੇ, ਇਨਸ਼ਾਅੱਲਾ ਹਮੇਸ਼ਾ ਜਿਉਂਦੇ ਰਹਿਣ। ਅਸੀਂ ਉਸ ਸ਼ਖਸੀਅਤ ਦੀ ਯਾਦ ਦੇ ਵਿੱਚ ਇਹ ਮੁਹਿੰਮ ਚਲਾਈ ਹੋਈ ਹੈ। ਤਾਂ ਇਹਦੇ ਵਿੱਚ ਉਹਨਾਂ ਨੂੰ ਸਜਦਾ ਕਰਦਿਆਂ 3.5 ਲੱਖ ਬੂਟੇ ਲਾਉਣ ਦਾ ਪ੍ਰਣ ਕੀਤਾ ਗਿਆ, ਜਿਹਦੇ 'ਚ ਅੱਜ ਆਪਾਂ ਸ਼ੁਰੂਆਤ ਕੀਤੀ ਹੈ ਇਸ ਵਣ ਮਹੋਤਸਵ ਦੇ ਦੌਰਾਨ। ਰੁੱਖਾਂ ਦੀ ਅਹਿਮੀਅਤ ਬਾਰੇ ਦੱਸਿਆ ਗਿਆ ਹੈ, ਬਹੁਤ ਸਾਰੀਆਂ ਨੇਮਤਾਂ ਦਿੰਦੇ ਹੈ। ਅਸੀਂ ਇੱਥੇ ਬੈਠੇ ਵੀ, ਮੈਂ ਵੀ ਸ਼ਾਮਲ ਹਾਂ ਤੁਹਾਡੇ ਵਿੱਚ, ਅਸੀਂ ਜਾਂ ਤਾਂ ਪਿੱਛੇ ਜਿਉਂਦੇ ਹਾਂ, ਪਾਸਟ ਦੇ ਵਿੱਚ ਜਿਉਂਦੇ ਹਾਂ, ਕੋਈ ਕੱਲ੍ਹ ਕੀ ਹੋ ਗਿਆ, ਇਸ ਤੋਂ ਪਹਿਲਾਂ ਕੀ ਹੋ ਗਿਆ, ਅੱਜ ਸਵੇਰੇ ਸਵੇਰੇ ਕੀ ਹੋਇਆ, ਉਸ ਚਿੰਤਾ ਦੇ ਵਿੱਚ।
ਤੇ ਸਾਡੇ ਕੋਲ ਬਹੁਤ ਹੀ ਸਤਿਕਾਰ ਡੀਸੀ ਸਾਹਿਬ ਸਰਦਾਰ ਕੁਲਵੰਤ ਸਿੰਘ ਆਈਏਐਸ, ਰੀਪਾ ਗਿਰਤ ਆਈਪੀਐਸ, ਮੀਨਾ ਜੀ, ਜਗਜੋਤ ਜੀ, ਪ੍ਰਿਤਪਾਲ ਸ਼ਰਮਾ ਜੀ, ਪੀ ਸਿੰਗਲਾ ਜੀ, ਸੁਰਿੰਦਰ ਸਿੰਘ ਪੱਪੀ, ਡਿਪਟੀ ਸਾਹਿਬ ਡੀਐਸਪੀ ਸਰਦਾਰ ਬੂਟਾ ਸਿੰਘ ਤੇ ਗਊਸ਼ਾਲਾ ਦੇ ਪਤਵੰਤੇ ਸੱਜਣ, ਸਾਹਮਣੇ ਬੈਠੇ ਮੇਰੇ ਪੰਚ ਸਰਪੰਚ, ਸਕੂਲ ਦੇ ਬੱਚੇ, ਮੈਂ ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਆਉਣ ਤੇ ਧੰਨਵਾਦ ਕਰਦਾ। ਉਸ ਤੋਂ ਬਾਅਦ ਫੋਰੈਸਟ ਡਿਪਾਰਟਮੈਂਟ ਇੱਥੋਂ ਲਈ ਆਪਣੇ ਲਈ ਕੀ ਕਰ ਰਿਹਾ ਹੈ? ਰੁੱਖ ਲਗਾਓ ਸੁੱਖ ਪਾਓ, ਹਰ ਮਨੁੱਖ ਲਾਏ ਇੱਕ ਰੁੱਖ, ਇੱਕ ਸੁੱਖ, ਇੱਕ ਰੁੱਖ ਸੌ ਸੁੱਖ। ਵਣ ਮੰਡਲ ਮਾਨਸਾ ਮਿਤੀ 1/12/2092 ਨੂੰ ਹੋਂਦ ਵਿੱਚ ਆਇਆ। ਇਸ ਮੰਡਲ ਵਿੱਚ ਵਣਾਂ ਅਧੀਨ ਕੁੱਲ ਰਕਬਾ 2689.50 ਹੈਕਟੇਅਰ ਹੈ, ਜਿਹੜਾ ਕਿ 1.23% ਹੀ ਰਹਿ ਗਿਆ ਹੈ। ਮਾਨਸਾ ਮੰਡਲ ਵਿੱਚ